ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਣ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਹੈਗਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਕਰਿਆ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਇਹ ਮਾਰਨਿੰਗ ਦਾ ਟਾਈਮ ਆ। ਟਾਈਮ ਵੀ ਹੈਗਾ ਸੀ ਸਵਾ ਕੁ ਪੰਜ ਦਾ ਸਵੇਰੇ। ਹਾਂਜੀ, ਕਾਫੀ ਬੱਦਲਵਾਈ ਅੱਜ ਬਹੁਤ ਜ਼ਿਆਦਾ ਹੋਈ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਇੱਦਾਂ ਲੱਗਦਾ ਸੀ ਵੀ ਜਮਾਂ ਹੀ ਮਤਲਬ ਪੂਰਾ ਐਨ ਵੀ ਮੀਂਹ ਵਾਲਾ ਮੌਸਮ ਆ। ਪਰ ਇਹ ਹੋ ਜਾਂਦਾ ਜੀ, ਚਲੋ ਹੈ ਨਾ, ਪਰਮਾਤਮਾ ਸੁੱਖ ਸਾਂਦ ਰੱਖਣ ਵੀ ਫਸਲਾਂ ਆਈਆਂ ਹੋਈਆਂ ਨੇ ਸਭ ਦੀਆਂ, ਵੀ ਫਸਲਾਂ ਚੱਕਣ ਦਾ ਪਰਮਾਤਮਾ ਮੌਕਾ ਦੇਵੇ ਜੀ ਸਭ ਨੂੰ ਹੈ ਨਾ। ਵੀ ਹੋਰ ਚਲੋ ਕੁਛ ਟਾਈਮ ਲੰਘ ਜਾਵੇ ਨਾ, ਮੌਸਮ ਕੰਨੀ ਸੁੱਖ ਸਾਂਦ ਰਹੇ ਵੀ ਅਗਲੀਆਂ ਫਸਲਾਂ 'ਚ ਚਲੋ ਜਿਵੇਂ ਆਇਆ ਵੀ ਨਵੀਂ ਬੀਜ ਬਿਜਾਈ ਸ਼ੁਰੂ ਹੁੰਦੀ ਆ ਨਾ, ਫਿਰ ਹੋਰ ਗੱਲ ਹੁੰਦੀ ਵੀ ਜਿਵੇਂ ਮਰਜ਼ੀ ਪਈ ਜਾਵੇ। ਅੱਜ ਹਾਂ ਸਵੇਰੇ ਜਾਣੀ ਇਹੀ ਸੀਗਾ, ਮੈਂ ਵੀ ਜਦੋਂ ਸੀਗਾ ਵੀ ਬਹੁਤ ਬੱਦਲਵਾਈ ਹੋਈ ਹੋਈ ਆ ਗੁਰਦੁਆਰਾ ਸਾਹਿਬ ਤੋਂ ਜਦੋਂ ਆਏ, ਕਿਉਂਕਿ ਜਦੋਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਨਾ, ਇੱਕ ਪਾਸੇ ਸਾਰੇ ਬਹੁਤ ਜ਼ਿਆਦਾ ਜਾਣੀ ਐਵੇਂ ਬੱਦਲ ਹੀ ਬੱਦਲ ਲੱਗਦੇ ਸੀ ਦੇਖਣ ਨੂੰ। ਇੱਥੇ ਫਿਰ ਮੈਂ ਹੈਗਾ ਸੀ ਸੱਤ ਕੁ ਵਜੇ ਦਾ ਟਾਈਮ। ਹਾਂਜੀ, ਚਾਹ ਵਗੈਰਾ ਬਣਾ ਲਈ ਸੀ, ਚਾਹ ਦੁੱਧ ਬਣਾ ਲਿਆ ਸੀ। ਹੋਰ ਜਿਹੜੇ ਥੋੜ੍ਹੇ ਬਹੁਤੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਸੀ। ਫਿਰ ਇੱਥੇ ਸਵੇਰੇ ਸਵੇਰੇ ਮੇਰੇ ਦਿਮਾਗ ਦੇ ਵਿੱਚ ਆਇਆ ਸੀ ਆਈਡੀਆ ਮਿਲਕ ਕੇਕ ਦਾ ਐਕਚੁਅਲੀ ਹੈ ਨਾ। ਮੈਂ ਕਿਹਾ ਵੀ ਚਲੋ ਦੇਖਦੀ ਹਾਂ ਬਣਾ ਕੇ। ਫਿਰ ਮੈਂ ਨਾ ਕੱਲ੍ਹ ਸ਼ਾ ਥੋੜ੍ਹਾ ਜਿਹਾ ਪਨੀਰ ਬਣਾ ਕੇ ਰੱਖਿਆ ਸੀ। ਉਹ ਤਾਂ ਉੱਦਾਂ ਹੀ ਚਲੋ ਨੋਰਮਲੀ ਬਣਾ ਕੇ ਰੱਖਿਆ ਸੀ ਘਰੇ, ਵੀ ਮੈਂ ਕਿਹਾ ਵੀ ਚੱਲ ਫਤਿਹ ਨੂੰ ਦੇ ਦੂੰਗੀ, ਵੀ ਅਗਰ ਉਹਨੇ ਕੱਚਾ ਖਾਣਾ ਹੋਇਆ ਜਾਂ ਦੂ ਕੋਈ ਭੁਰਜੀ ਵਗੈਰਾ ਕੁਛ ਬਣਾਉਣਾ ਹੋਇਆ ਜਾਂ ਪਰੌਂਠਾ। ਉਹ ਵਰਤਿਆ ਨਹੀਂ ਸੀ। ਫਿਰ ਮੈਂ ਸਵੇ ਜਾਣੀ ਇਹਦੇ ਵਿੱਚ ਮੈਂ ਦੁੱਧ ਪਾ ਲਿਆ ਸੀ। ਦੁੱਧ ਪਾ ਕੇ ਥੋੜ੍ਹਾ ਜਿਹਾ ਉਹਨੂੰ ਕਾੜਨ ਤੋਂ ਬਾਅਦ ਫਿਰ ਇਹਦੇ ਵਿੱਚ ਥੋੜ੍ਹਾ ਪਨੀਰ ਪਾ ਲਿਆ ਸੀ। ਪਨੀਰ ਪਾ ਕੇ ਫਿਰ ਜਦੋਂ ਉਹ ਬਿਲਕੁਲ ਐਂ ਡਰਾਈ ਜਿਹਾ ਹੋਣ ਲੱਗ ਗਿਆ, ਫਿਰ ਥੋੜ੍ਹਾ ਮਿੱਠਾ ਪਾ ਕੇ, ਚਲੋ ਇਹ ਆ ਵੀ ਮੇਰੇ ਕੋਲ ਇੰਨਾ ਤਾਂ ਹੈ ਨਹੀਂ, ਤਾਂ ਥੋੜ੍ਹਾ ਜਿਹਾ ਹੀ ਬਣਾ ਕੇ ਬਸ ਦੇਖਿਆ ਹੀ ਸੀ ਹੈ ਨਾ ਵੀ ਕਿੱਦਾਂ ਦਾ ਬਣਦਾ, ਪਰ ਬਿਲਕੁਲ ਫੀਲਿੰਗ ਐਨ ਮਿਲਕ ਕੇਕ ਵਾਲੀ ਸੀ। ਉਸ ਤੋਂ ਬਾਅਦ ਫਿਰ ਕੀਤੇ ਘਰ ਦੇ ਕੰਮ ਕਾਰ, ਝਾੜੂ ਪੋਚੇ ਦਾ ਕੀਤਾ, ਜੋ ਵਿਹੜੇ ਦਾ ਸੀ ਉਹ ਸੀ, ਕੱਪੜਿਆਂ ਦਾ ਅੱਜ ਆਪਾਂ ਕੀਤਾ ਸੀ ਮਿਸ, ਕਿਉਂਕਿ ਵੀਰਵਾਰ ਨੂੰ ਕਈ ਵਾਰੀ ਮਿਸ ਕਰ ਦਿੰਦੇ ਹੁੰਦੇ ਹਾਂ। ਮੰਮੀ ਕਹਿ ਦਿੰਦੇ ਚੱਲ ਛੱਡ। ਕੁਛ ਇਹ ਸੀਗਾ ਵੀ ਹੈ ਨਹੀਂ ਸੀ, ਥੋੜ੍ਹੇ ਬਹੁਤੇ ਥੋੜ੍ਹੇ ਜਿਹੇ ਹੈਗੇ ਸੀ ਵੀ ਚਲੋ ਕੱਲ੍ਹ ਨੂੰ ਇਹ ਦੇਖਾਂਗੇ। ਫਿਰ ਮੰਮੀ ਦਾ ਸੂਟ ਸੀ ਸਿਲਾਈ ਕਰਨ ਵਾਲਾ, ਉਹ ਕਹਿੰਦੇ ਵੀ ਚੱਲ ਮੈਂ ਕਰਦੀ ਹਾਂ। ਉੱਦਾਂ ਜੀ ਚਲੋ ਇਹ ਆ ਵੀ ਮੰਮੀ ਨੂੰ ਆਉਂਦੇ ਤਾਂ ਹੈਗੇ ਨੇ ਸੂਟ, ਇਹ ਤਾਂ ਕੋਈ ਗੱਲ ਨਹੀਂ ਹੈਗੀ ਵੀ ਆਉਂਦੇ ਨਹੀਂ, ਪਰ ਇਹ ਹੁੰਦਾ ਵੀ ਚਲੋ ਉਹ ਸਲਵਾਰ ਬਣਾ ਲੈਂਦੇ ਨੇ, ਮੈਂ ਕਮੀਜ਼ ਬਣਾ ਦਿੰਦੀ ਹੁੰਦੀ ਹਾਂ, ਰਲ ਮਿਲ ਕੇ ਕਰ ਲੈਂਦੇ ਹੁੰਦੇ ਹਾਂ। ਪਰ ਇੱਥੇ ਮੰਮੀ ਕਹਿੰਦੇ ਵੀ ਮੈਂ ਕਮੀਜ਼ ਬਣਾ ਕੇ ਦੇਖਦੀ ਹਾਂ ਆਪਦਾ। ਮੈਂ ਕਿਹਾ ਵੀ ਚਲੋ ਕੋਈ ਨਾ ਦੇਖ ਲਓ ਤੁਸੀਂ ਹੈ ਨਾ।
ਫਿਰ ਉਹ ਲੱਗ ਗਏ ਸੀ, ਉਹ ਫਿਰ ਕਮੀਜ਼ ਦਾ ਬਣਾ ਹਟੇ ਸੀ। ਇਹ ਹੈਗਾ ਸੀ ਟਾਈਮ ਪੰਜ ਵਜੇ ਦਾ ਸ਼ਾਮ ਨੂੰ। ਤੁਸੀਂ ਇਹ ਦੇਖੋ ਵੀ ਅੱਜ ਮੌਸਮ ਖਰਾਬ ਕਰਕੇ ਯਾਰ ਹਵਾ ਇੰਨੀ ਜ਼ਿਆਦਾ ਤੇਜ਼ ਚੱਲਦੀ ਸੀ ਨਾ, ਇੱਦਾਂ ਲੱਗਦਾ ਸੀ ਸਾਰਾ ਵਿਹੜਾ ਦੇਖ ਕੇ ਵੀ ਸੁੰਬਰਿਆ ਹੀ ਨਹੀਂ ਕਿਸੇ ਨੇ ਅੱਜ ਤਾਂ, ਜਮਾਂ ਹੀ ਨਹੀਂ ਹੱਥ ਲਾਇਆ ਹੋਇਆ ਇਹਨੂੰ। ਦੇਖ ਕੇ ਆਪਦੇ ਆਪ ਨੂੰ ਵੀ ਐਂ ਹੁੰਦਾ ਸੀਗਾ ਵੀ ਹੋ ਹੋ ਇਹ ਗੇਟ ਤੋਂ ਬਾਹਰ ਸੀ, ਕਿਉਂਕਿ ਹੁਣ ਇਹ ਹੋ ਜਾਂਦਾ ਵੀ ਜਾਣੀ ਇਹਦੇ ਬਰੋਟੇ ਦੇ ਨਾ ਪੱਤੇ ਝੜਦੇ ਹੀ ਬਹੁਤ ਜ਼ਿਆਦਾ ਨੇ ਜੀ। ਪੱਤੇ, ਗੋਲਾਂ, ਸਾਰਾ ਕੁਛ ਇੰਨਾ ਸਾਰੀ ਦਿਹਾੜੀ ਇਹ ਮਤ ਜਿਹੜਾ ਮਤਲਬ ਫਰੰਟ ਏਰੀਆ ਏ, ਉੱਥੇ ਹੈਗਾ ਏ, ਬਾਹਰਲੇ ਪਾਸੇ ਬਰੋਟਾ ਏ, ਇਹੀ ਸਾਈਡ ਸਾਰੀ ਭਰੀ ਰਹਿੰਦੀ ਹੈ ਬਸ ਪੱਤਿਆਂ ਦੀ। ਹੁਣ ਜਿੰਨਾ ਚਿਰ ਇਹਦੇ ਪੂਰੇ ਪੱਤੇ ਝੜ ਕੇ ਨਵੇਂ ਨਹੀਂ ਆਉਂਦੇ ਹੈਗੇ, ਤਾਂ ਉਨਾ ਚਿਰ ਇਹੀ ਕੁਛ ਚੱਲਣਾ। ਮੰਮੀ ਲੱਗੇ ਸੀ ਅੰਦਰ ਕਰਨ, ਬਸ ਇਹ ਜਦੋਂ ਮੈਂ ਉਹ ਬਣਾਉਂਦੀ ਸੀ ਨਾ ਉਦੋਂ ਦੀ ਉਹ ਗੱਲ ਆ। ਤਾਂ ਕੱਟੀ ਬੰਨ੍ਹ ਲਈ ਸੀ, ਇਹਨੂੰ ਗਾਂ ਨੂੰ ਬੰਨ੍ਹਣ ਲੱਗੇ ਸੀ ਜੀ। ਚਲੋ ਅਸੀਂ ਤਾਂ ਬੈੜੀ ਕਹਿੰਦੇ ਹੁੰਦੇ ਹਾਂ ਜੀ, ਬਾਕੀ ਚਲੋ ਆਪਦਾ ਆਪਦਾ ਏਰੀਆ ਹੈ ਨਾ, ਵੀ ਕੋਈ ਕਿਤੇ ਕੁਛ ਕਹਿੰਦਾ, ਕੋਈ ਕਿਤੇ। ਮੰਮੀ ਅੰਦਰ ਕਰਨ ਲੱਗੇ, ਮੈਂ ਨਾ ਕੁਛ ਚੁੱਲ੍ਹੇ 'ਤੇ ਕਰਦੀ ਫਿਰਦੀ ਸੀ ਉੱਦਾਂ, ਅਤੇ ਕੋਈ ਕੰਮ ਕਰਨ ਲੱਗੀ ਸੀ, ਅਤੇ ਉਹ ਭੱਜ ਗਈ। ਕੁਛ ਇਹ ਸੀਗਾ ਵੀ ਫਤਿਹ ਦੇ ਪਾਪਾ ਦਾ ਅੱਜ ਹੈਗਾ ਸੀ ਬੀ ਪੀ ਜ਼ਿਆਦਾ ਹੀ ਲੋ, ਉਹ ਚੈੱਕ ਵੀ ਕਰਵਾ ਕੇ ਆਏ ਸੀ। ਤਾਂ ਉਹਨਾਂ ਦਾ ਇਹ ਸੀ ਜਿਵੇਂ ਇੱਕ ਤਾਂ ਹੈਗਾ ਸੀ ਪਚਵੰਜਾ, ਦੂਜਾ ਨੱਬੇ ਕੁ 'ਤੇ ਹੀ ਫਿਰਦਾ ਸੀ। ਉਹਦੇ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਚੱਕਰ ਆਉਂਦੇ ਸੀ ਉੱਦਾਂ, ਤਾਂ ਐਵੇਂ ਹੋ ਗਿਆ। ਫਿਰ ਮੰਮੀ ਕਹਿੰਦੇ ਵੀ ਚਲੋ ਮੈਂ ਕਰ ਦਿੰਦੀ ਹਾਂ, ਵੀ ਮੈਂ ਲੈ ਆਉਂਦੀ ਹਾਂ। ਚਲੋ ਅੱਗੇ ਵੀ ਇਹ ਹੁੰਦਾ ਨਾ ਵੀ ਅਸੀਂ ਕਰਦੇ ਹਾਂ, ਜਿਵੇਂ ਹੁਣ ਅੰਦਰ ਬੰਨ੍ਹਣੀਆਂ ਨੇ ਜਾਂ ਬਾਹਰ ਬੰਨ੍ਹਣੀਆਂ ਨੇ, ਵੀ ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਬਸ ਇਹਨੂੰ ਅੱਜ ਪਤਾ ਨਹੀਂ ਕਿਉਂ ਐਂ ਹੋ ਗਿਆ ਵੀ ਜਿਵੇਂ ਨਾ ਮਸਤੀ ਚੜੀ, ਅੱਜ ਤਾਂ ਪੂਰੀ ਫੁੱਲ ਮਸਤੀ ਚੜੀ ਹੋਈ ਸੀ ਇਹਨੂੰ। ਆਜ਼ਾਦੀ ਮਿਲੀ ਹੋਈ ਸੀ ਨਾ ਵੀ ਗਲ ਚੋਂ ਸੰਗਲ ਉਹਦੇ ਨਿਕਲਿਆ ਹੋਇਆ ਸੀ, ਤਾਂ ਕਰਕੇ। ਅਤੇ ਇਹਨੇ ਆਪਦੀ ਸਾਈਕਲ ਹੀ ਖੋਲ੍ਹ ਕੇ ਉਹ ਕੀਤੀ ਪਈ ਸੀ, ਉਹਦਾ ਟਾਇਰ ਪਤਾ ਨਹੀਂ ਕੀ ਕਰਨਾ ਕਰਨਾ ਸੀ ਕੀ ਨਹੀਂ। ਹੁਣ ਕਹਿੰਦਾ ਸੀ ਵੀ ਮੇਰੀ ਉਹਦਾ ਕਰਵਾ ਦਿਓ ਕੰਮ। ਅਸੀਂ ਕਿਹਾ ਵੀ ਕੋਈ ਨਾ, ਆਪਣੇ ਉਰੇ ਪਿੰਡ ਸਮਾਰਦਾ ਨਹੀਂ ਹੈਗਾ ਕੋਈ ਵੀ, ਨਾ ਕੋਈ ਪਿੰਡ ਆਉਂਦਾ ਹੀ ਆ, ਵੀ ਕੋਈ ਅਮਲੋਹ ਜਾਵਾਂਗੇ ਉੱਥੇ ਫਿਰ ਕਰਵਾ ਲਿਆਵਾਂਗੇ। ਉਹ ਤੋਂ ਬਾਅਦ ਮੈਂ ਲੱਗ ਗਈ ਸੀ ਪਕੌੜੀਆਂ ਦਾ ਟਰਾਈ ਕਰਨ। ਚਲੋ ਜੀ, ਅੱਗੇ ਤਾਂ ਨਹੀਂ ਕਦੇ ਬਣਾਈਆਂ ਐਵੇਂ ਹੈ ਨਾ, ਝੂਠ ਮਾਰੀਏ। ਗੀਰੂ ਪਕੌੜਾ ਬਣਾਇਆ ਸੀ, ਮੂੰਗਫਲੀ ਕੱਢੀ ਹੋਈ ਸੀ, ਉਹ ਤਾਂ ਬਣਿਆ ਸੀ ਬਹੁਤ ਜ਼ਿਆਦਾ ਵਧੀਆ, ਸੇਮ ਹੀ ਸੀ ਜਿਹੋ ਜਿਹਾ ਮੁੱਲ ਬਣਾਉਂਦੇ ਹਾਂ। ਜਿਹੜੀਆਂ ਪਕੌੜੀਆਂ ਸੀ ਉਹ ਮੈਂ ਟਰਾਈ ਕੀਤੀਆਂ ਸੀ ਬੋਤਲ ਰਾਹੀਂ, ਮਤਲਬ ਬੋਤਲ ਦੇ ਢੱਕਣ ਦੇ ਵਿੱਚ ਗਲੀ ਉਹ ਕੱਢ ਕੇ ਗਲੀਆਂ ਥੋੜ੍ਹਾ ਜਿਹਾ ਠੀਕ ਜਿਹਾ ਰੱਖਿਆ ਸੀ ਵੀ ਨਾ ਉਹਦਾ ਗਾੜ੍ਹਾ ਹੀ ਸੀ ਬੇਸਣ ਅਤੇ ਨਾ ਹੀ ਥੋੜ੍ਹਾ ਪਤਲਾ ਹੀ ਸੀ, ਵੀ ਜਿਵੇਂ ਆਮ ਨੋਰਮਲ ਜਿਹਾ ਹੁੰਦਾ ਵੀ ਉੱਦਾਂ ਰੱਖਿਆ ਸੀ। ਉਹ ਬਣੀਆਂ ਤਾਂ ਹੈਗੀਆਂ ਨੇ ਜੀ ਬਹੁਤ ਸਵਾਦ, ਕੋਈ ਉਹ ਨਹੀਂ ਸੀ, ਪਰ ਇਹ ਹੋ ਗਿਆ ਸੀ ਵੀ ਗਲੀਆਂ ਬਰੀਕ ਸੀ, ਜ਼ਿਆਦਾ ਪਤਲੀਆਂ ਪਤਲੀਆਂ ਬਣਦੀਆਂ ਸੀ। ਉੱਦਾਂ ਜਾਣੀ ਪੂਰੀ ਫੀਲਿੰਗ ਉਹੀ ਸੀ ਵੀ ਜਿਵੇਂ ਹਲਵਾਈ ਗੋਲ ਚੱਕਰ ਜਿਹੇ ਬਣਾ ਬਣਾ ਰੱਖਦੇ ਹੁੰਦੇ ਨੇ। ਖਾਣ ਨੂੰ ਵੀ ਵਧੀਆ ਨੇ, ਪਰ ਇਹ ਆ ਵੀ ਚਲੋ ਇੱਕ ਦੋ ਵਾਰੀ ਬਣਾ ਕੇ ਦੇਖਾਂਗੇ ਨਾ, ਫਿਰ ਵਧੀਆ ਬਣ ਜਾਣਗੇ। ਅੱਜ ਮੈਂ ਸੋਚਿਆ, ਮੈਂ ਕਿਹਾ ਮੈਂ ਵੀਡੀਓ ਬਹੁਤ ਕਈ ਬਣਾ ਲਈਆਂ ਵੀ, ਪਰ ਮੈਂ ਕਿਹਾ ਮੈਂ ਤਾਂ ਮੂਹਰੇ ਆਈ ਨਹੀਂ ਕਿਸੇ ਉਹਦੇ ਵਿੱਚ ਵੀਡੀਓ 'ਚ। ਫਿਰ ਮੈਂ ਇੱਥੇ ਬਣਾਉਣ ਲੱਗੀ ਸੀ ਦੁੱਧ। ਮੈਂ ਕਿਹਾ ਚਲੋ ਜਾਂਦੇ ਜਾਂਦੇ ਤੁਹਾਨੂੰ ਵੀ ਦਰਸ਼ਨ ਦੇ ਹੀ ਜਾਈਏ, ਹੈ ਨਾ, ਵੀ ਅੱਜ ਤਾਂ ਉੱਦਾਂ ਹੀ ਦਿਹਾੜੀ ਲੰਘ ਗਈ। ਤਾਂ ਜੀ ਗਰਮ ਮਤਲਬ ਹੈਗਾ ਸੀ, ਕੁਛ ਨੂੰ ਥੋੜ੍ਹਾ ਘੱਟ ਸੀ, ਉਹਨੂੰ ਉਬਾਲੀ ਦੇਣ ਵਾਲੀ ਸੀ। ਮੰਮੀ ਲੱਗੇ ਸੀ ਭਾਂਡੇ ਉਹ ਕਰਨ, ਸਾਫ਼ ਕਰਨ, ਅਤੇ ਮੈਂ ਲੱਗ ਗਈ ਸੀ। ਮੈਂ ਕਿਹਾ ਵੀ ਚਲੋ ਮਾੜੀ ਮੋਟੀ ਥੋੜ੍ਹਾ ਬਹੁਤਾ ਜਿਵੇਂ ਸੈਲਫ ਦਾ ਕੁਛ ਕੁ ਅਤੇ ਮਾੜੀ ਥੋੜ੍ਹੀ ਬਹੁਤੀ ਲਈ ਆਹ ਕੱਪੜਾ ਫੇਰਨ ਵਾਲਾ ਹੁੰਦਾ, ਮੈਂ ਉਹ ਸੀ। ਮੈਂ ਕਿਹਾ ਚਲ ਮੈਂ ਸੈਲਫ ਸਾਫ਼ ਕਰਤੀ, ਨਾਲੇ ਮੈਂ ਨਾਲ ਦੀ ਨਾਲ ਦੁੱਧ ਨੂੰ ਉਬਾਲੀ ਦੇ ਕੇ ਫਿਰ ਜਿਹੜਾ ਕੱਢ ਕੇ ਰੱਖਣ ਵਾਲਾ ਸੀ ਚਾਹ ਵਗੈਰਾ ਦਾ, ਉਹ ਕੱਢ ਕੇ ਮੈਂ ਜਾਣੀ ਇੱਦਾਂ ਦੇ ਲੱਗੀ ਹੋਈ ਸੀ। ਜਾਗ ਵਗੈਰਾ ਆਪਾਂ ਲਾ ਤਾ ਸੀ। ਬਸ ਜਿਹੜੇ ਕੰਮ ਇੱਦਾਂ ਦੇ ਕਰਨ ਵਾਲੇ ਸੀ ਉਹ ਕਰਕੇ ਹੋ ਗਏ ਸੀ ਵਿਹਲੇ। ਵੀਡੀਓ 'ਚ ਵੈਸੇ ਮੈਨੂੰ ਆਪਦੀ ਦੁ ਗੁੱਤ ਦੇਖ ਕੇ ਲੱਗਦਾ ਹੁੰਦਾ ਵੀ ਹੁਣ ਤਾਂ ਕਾਫੀ ਵੱਧ ਗਈ। ਮੈਂ ਨਾ ਵਿੱਚ ਨੂੰ ਕਟਿੰਗ ਕਰਵਾਤੀ ਸੀ, ਪੋਨੀ ਕਰਵਾ ਲਈ ਸੀ, ਕਿਉਂਕਿ ਮੇਰੇ ਹੇਅਰ ਫੋਲ ਦੀ ਮੈਨੂੰ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਸੀ ਉਹਦੇ ਕਰਕੇ। ਹੁਣ ਮੈਨੂੰ ਫੇਰ ਇਹ ਸ਼ੌਂਕ ਜਾਗਿਆ ਵੀ ਮੈਂ ਲੰਬੀ ਸਾਰੀ ਗੁੱਤ ਕਰਿਆ ਕਰਾਂ ਜਿਵੇਂ ਪਹਿਲਾਂ ਹੁੰਦੀ ਸੀ, ਹੈ ਨਾ। ਬਾਕੀ ਦੇਖਦੇ ਹਾਂ ਜੀ ਕਦੋਂ ਤੱਕ ਹੋਣ ਲੱਗੂਗੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਸਾਡੇ ਬਲੌਗ ਨੂੰ ਇੰਨਾ ਪਿਆਰ ਕਰਨ ਲਈ, ਸਾਨੂੰ ਇੰਨੀ ਸਪੋਰਟ ਕਰਨ ਲਈ, ਹੈ ਨਾ। Thank you, thank you so much all of members. ਮੈਂ ਜਿੰਨੀਆਂ ਵੀ ਸਾਰੀਆਂ ਕੰਟਰੀਆਂ ਤੋਂ ਸਾਡੇ ਚੈਨਲ ਚੈਨਲ ਨੂੰ ਤੁਸੀਂ ਦੇਖਦੇ ਹੋ ਨਾ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰਨ ਲਈ ਧੰਨਵਾਦ ਜੀ। ਗੱਲ ਇਹ ਹੈ ਜੀ, ਹੈ ਨਾ, ਵੀ ਆਪਾਂ ਬਹੁਤ ਵੱਡੇ ਬਲੌਗਰ ਤਾਂ ਨਹੀਂ ਹੈਗੇ। ਚਲੋ ਇਹ ਆ ਵੀ ਹੌਲੀ ਹੌਲੀ ਜਿਵੇਂ ਜਿਹੋ ਜਿਹੇ ਹੈਗੇ ਆ ਉੱਦਾਂ ਦੇ ਤੁਹਾਨੂੰ ਦਿਖਾਈ ਜਾਂਦੇ ਹਾਂ। ਦਿਖਾਵਾ ਤਾਂ ਬੰਦਾ ਉਹ ਚੀਜ਼ ਦਾ ਕਰਦਾ ਜਿੱਥੇ ਆਪਾਂ ਇੱਕ ਦੋ ਦਿਨ ਮਿਲਣਾ, ਇਹ ਤਾਂ ਲਾਈਫ ਟਾਈਮ ਵਾਲਾ ਕੰਮ ਹੈ। ਇੱਥੇ ਕਰਦੇ ਹਾਂ blog the end. Okay, bye, take care.